ਹਾਲ ਹੈ ਕਿਰਪਾ ਕਿਰਪਾ ਮਾਲਕਤਿ ਮਹਾਰਾਜ ਤੇ ਇੱਕ ਤੇਰਾ ਚੇਲਾ ਸੀਗਾ ਜਿਹੜਾ ਉਹ ਜਸ਼ਨ ਮਲੋੜ ਤੋਂ ਹਾਂਜੀ ਤੇ ਉਹ ਇੱਥੇ ਆਇਆ ਹੋਇਆ ਤੇਰੇ ਕੋਲੇ ਹਾਂਜੀ ਮੇਰੇ ਕੋਲ ਅੱਛਾ ਅੱਛਾ ਕਿਵੇਂ ਆਇਆ ਇੱਥੇ ਵੈਸੇ ਪਿਆਰ ਮੁਹੱਬਤ ਆ ਮਹਾਰਾਜ ਮਿਲਣ ਆ ਗਿਆ ਅੱਛਾ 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 ਮੈਂ ਇਹਦੇ ਪਿੰਡ ਆਇਆ ਸੀਗਾ ਮੇਰੇ ਦਾ ਕੱਲ ਦਾ ਹੈ ਮੇਰੇ ਕੋਲੇ ਅੱਛਾ ਅੱਛਾ ਕੱਲ ਦਾ ਆਇਆ ਜੀ ਚਲੋ ਇਹਨੂੰ ਕਹੋ ਮੈਨੂੰ ਫਰੀਦਕੋਟ ਮਿਲ ਕੇ ਜਾਵੇ ਜੀ ਆਪਾਂ ਆਂ ਕੰਮ ਸੀ ਮਾਰੇ ਇੰਦੇ ਤੱਕ ਕੋਈ ਤੋਂ ਨੂੰ ਆ ਕੰਮ ਹੀ ਹੈ ਆਈ ਮੈਂ ਆਈ ਉਹਨੂੰ ਮੈਂ ਕਿਹਾ ਸੀ ਮਿਲਿਆ ਉਹ ਕਹਿੰਦਾ ਮੈਂ ਨਹੀਂ ਜਾਣਾ ਕਹਿੰਦਾ ਗੁਰੂ ਜੀ ਮੈਂ ਤੁਹਾਡੇ ਨਾਲ ਆ ਨਹੀਂ ਨਹੀਂ ਤੁਹਾਡੇ ਨਾਲ ਤਾਂ ਕੋਈ ਗੱਲ ਨਹੀਂ ਹੂੰ ਵੀ ਹਾਂਜੀ ਪਰ ਜੀ ਤਾਂ ਇਹਦੇ ਤੋਂ ਵੱਖਰੇ ਤੌਰ ਤੇ ਇਹਦੇ ਕੋਲੇ ਆਏ ਸੀਗੇ ਜੇ ਤਾਂ ਕੋਈ ਕਿਸੇ ਤੋਂ ਨੇ ਪੈਸੇ ਲਿੱਤੇ ਮਹਾਰਾਜ ਕੋਈ ਪੈਸੇ ਨਾ ਸਵਾਲੋ ਸਾਡੇ ਨਾਲ ਤੁਸੀਂ ਹੁਕਮ ਕਰੋ ਪੈਸੇ ਹੈਗੇ ਆ ਸਕਰੀਨਸ਼ਾਟ ਹੈਗੇ ਆ ਜੀ ਮੈਂ ਦੇਉਂਗਾ ਤੁਹਕੇ ਸੇ ਤਾਂ ਕਿ ਇਹਦੇ ਖਾਤੇ ਚ ਐਂਟਰੀ ਹੈ ਮਹਾਰਾਜ ਪੈਸੇ ਜਾਂਦੇ ਸੇਵਾਦਾਰ ਦੇ ਚੇਲੇ ਬਾਲਕੇ ਦੇ ਇੱਕ ਮਿੰਟ ਜੀ ਉਹ ਇੱਕ ਮਿੰਟ ਹੋਲਡ ਰੱਖੋ ਉਹ ਮੈਂ ਜਿਹੜੇ ਪੈਸੇ ਲਿੱਤੇ ਦਿੱਤੇ ਮੈਂ ਮੜਵਾਉਂਗੀ ਇਹ ਤੋਂ ਨਹੀਂ ਪੈਸੇ ਚਲੋ ਤਾਂ ਮੜਵਾ ਲਾਂਗੇ ਜੀ ਹਾਂ ਨਾ ਬਾਕੀ ਪਖੰਡ ਬਾਰੇ ਕੀ ਕਹਿਣਾ ਜੀ ਇਹਦਾ ਪਖੰਡ ਬਾਰੇ ਨੂੰ ਮੈਂ ਸਮਝਾਇਆ ਮੈਂ ਕਿਹਾ ਪੁੱਤ ਸੋਸ਼ਲ ਮੀਡੀਆ ਤੇ ਵੀਡੀਓ ਨਹੀਂ ਦੁਆਜ ਤੋਂ ਬਾਦ ਪਾਣੀਆ ਇਹ ਸੋਸ਼ਲ ਮੀਡੀਆ ਤੇ ਕੱਲੀ ਵੀਡੀਓ ਨਾ ਨਾ ਤੋਂ ਨਾ ਤੋਂ ਪੌਣ ਲਾਨੀ ਤੇਰੇ ਕੋਲ ਸੰਗਤ ਆਂਦੀ ਆ ਬਹਿ ਕੇ ਰੱਬ ਰੱਬ ਕਰਕੇ ਤੋਰ ਬਹਿ ਕੇ ਆਪਦੇ ਸੰਗਤ ਨਾਲ ਬਚਨ ਕਰ ਤੇ ਬਾਬਾ ਜੀ ਆਪਾਂ ਵੀ ਟਾਈਮ ਦਿੱਤਾ 6 ਤਰੀਕ ਦਾ ਪਹਿਲਾਂ ਪਹਿਲਾਂ ਮਿਲ ਲਈ ਮੀਡੀਆ ਚ ਤੁਹਾਡਾ ਆਪਣਾ ਦਰਬਾਰ ਆ ਮਹਾਰਾਜ ਤੁਸੀਂ ਵੀ ਆ ਸਕਦੇ ਆ ਦਰਬਾਰ ਤੁਹਾਡੇ ਤੋਂ ਬਾਹਰ ਦੱਸੋ ਅਸੀਂ ਨਹੀਂ ਮੈਂ ਤਾਂ ਦਰਬਾਰ ਚ ਕਿਵੇਂ ਆਉਣਾ ਤੁਸੀਂ ਆਪਾਂ ਬੈ ਕੇ ਸਾਂਝੀ ਥਾਂ ਤੇ ਬਹਿ ਜੀਏ ਆਪਾਂ ਚਾਰ ਤੁਹਾਡੇ ਬੰਦੇ ਹੋ ਜਾਂ ਚਾਹ ਤੁਸੀਂ ਆਪਣੇ ਜਿਹੜੇ ਬਾਬਾ ਬਲਦੇਵ ਸਿੰਘ ਜੀ ਆ ਜਥੇਦਾਰ ਬਾਬਾ ਜਸਵੰਤ ਸਿੰਘ ਜੀ ਉਹ ਗਏ ਹੋਏ ਆਪਨਾ ਉੱਥੇ ਨਹੀਂ ਉਹ ਤਾਂ ਗੁਰੂ ਦੀਆਂ ਲਾਡਲੀਆਂ ਲਾਡਲੀਆਂ ਫੌਜਾਂ ਜੀ ਤੁਸੀਂ ਮਹਾਰਾਜ ਗੁਰੂ ਜੀ ਦੀਆਂ ਗੁਰੂਆਂ ਦੀਆਂ ਲਾਡਲੀਆਂ ਫੌਜਾਂ ਆ ਸੁਣੋ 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 ਉਹ ਗੁਰੂ ਦੀਆਂ ਲਾਡਲੀਆਂ ਫੌਜਾਂ ਆ ਉਹਨਾਂ ਨਾਲ ਜਿਹੜਾ ਤੁਹਾਡਾ ਕੋਈ ਗੁਰਮਤਾ ਸੀਗਾ ਉਹ ਸਾਂਝਾ ਹੋਇਆ ਹੋਣਾ ਜਾਂ ਕੋਈ ਮਾਫੀਨਾਮਾ ਜਿਵੇਂ ਵੀ ਜੀ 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 ਉਹ ਵੀ ਸਾਡੇ ਨੇ ਆਪਣੇ ਅਸੀਂ ਉਹਨਾਂ ਦੇ ਆ ਜੀ ਤੁਸੀਂ ਵੀ ਸਾਡੇ ਹੋ ਬਾਬਾ ਜੀ ਕੋਈ ਨਹੀਂ ਅਸੀਂ ਕਿਹੜਾ ਤੁਹਾਡੇ ਦੋਖੀ ਆ ਪਰ ਆਏ ਆ ਵੀ ਚਲੋ ਆਪਾਂ ਜਿਹੜੇ ਸਾ ਸਵਾਲ ਜਵਾਬ ਕਰਨੇ ਆ ਆਪਾਂ ਬਹਿ ਕੇ ਕਰ ਲਈਏ ਨਵੇੜੀਏ ਕੰਮ ਕਿਉਂਕਿ ਮੈਨੂੰ ਸੰਗਤਾਂ ਪੁੱਛ ਰਹੀਆਂ ਕਿਉਂਕਿ ਵੱਡਾ ਇਕੱਠ ਨਾ ਹੋਵੇ ਹਨਾ ਮਾਹੌਲ ਪੰਜਾਬ ਦਾ ਨਾ ਖਰਾਬ ਹੋਵੇ ਮਹਾਰਾਜ ਗੱਲ ਪਤਾ ਕੀ ਹੁਣ ਮੇਰੇ ਨਾਲ ਤੋਂ ਤੁਸੀਂ ਕਹਿ ਰਹੇ ਕੋ ਟਾਵਰ ਆਲਾ 25 ਲੱਖਾਂ ਆ ਗੱਲ ਦਾ ਮੈਨੂੰ ਪਤਾ ਹੀ ਨਹੀਂ 25 ਲੱਖ ਟਾਵਰ ਇਹ ਸਿਸਟਮ ਪਹਿਲੇ ਨੰਬਰ ਤੇ ਮਹਾਰਾਜ ਮੈਂ ਕਿਸੇ ਨਾਲ ਫੋਨ ਤੇ ਗੱਲ ਹੀ ਨਹੀਂ ਕਰਦੀ ਬਾਬਾ ਜੀ ਮੈਂ ਨਾ ਵੇਖੋ ਮੈਂ ਤਾਂ ਤੁਹਾਨੂੰ 25 ਲੱਖ ਜਿਹੜਾ ਕਿਹਾ ਨਾ ਉਹ ਤੁਹਾਡੇ ਸਾਰੇ ਪ੍ਰੂਫ ਆਏ ਆ ਮੇਰੇ ਕੋਲੇ ਤੁਸੀਂ ਮਹਾਰਾਜ ਜੀ ਮੇਰੇ ਤੁਹਾਡੇ ਕੋਲ ਪ੍ਰੂਫ ਆਏ ਆ ਤੁਸੀਂ ਮੋਗੇ ਰੱਖੋ ਸਾਮਾ ਗੁਰਦੁਆਰਾ ਕੋਈ ਕਿਸੇ ਗੁਰਦੁਆਰੇ ਸਾਹਿਬ ਚ ਰੱਖ ਲਓ ਸਾਮਾ ਨਹੀਂ ਨਹੀਂ ਜਿੱਥੇ ਸਾਂਝੀ ਤਾਂ ਤੇ ਰੱਖ ਲਓ ਉਧਰ ਹੋ ਵੀ ਆਪਣੇ ਜਸਵੰਤ ਸਿੰਘ ਜੀ 4 ਤਰੀਕ ਤੱਕ ਉਹ ਵੀ ਆ ਜਾਣਗੇ 4 ਤੋਂ ਬਾਅਦ ਜਿਹੜਾ ਮਰਜ਼ੀ ਤੁਸੀਂ ਟਾਈਮ ਰੱਖ ਲਓ ਮਹਾਰਾਜ ਤਾਬਿਆਦਾਰਾ ਤੁਹਾਡੇ ਨਹੀਂ ਨਹੀਂ ਤੁਸੀਂ ਜਸਵੰਤ ਸਿੰਘ ਬਾਬਾ ਜੀ ਨਾਲ ਜਿਵੇਂ ਗੱਲ ਕੀਤੀ ਆ ਉਵੇਂ ਆਪਾਂ ਕਰਨੀ ਆ ਆਪਾਂ ਪਹਿਲਾਂ ਉਹਨਾਂ ਨੇ ਮੈਨੂੰ ਉਹਨਾਂ ਨੇ ਮਾਰੇ ਮਨੇ ਇਹ ਗੱਲ ਕਹੀ ਆ ਬਾਬਾ ਜੀ ਮੇਰੇ ਤੋਂ ਬਾਹਰ ਜਾ ਕੇ ਉਹਨਾਂ ਨੇ ਮਹਾਪੁਰਸ਼ ਨੇ ਸਾਨੂੰ ਇਹ ਗੱਲ ਬੋਲੀ ਆ ਜੇ ਸਾਡੇ ਤੋਂ ਬਾਹਰ ਹੋ ਕੇ ਤੁਸੀਂ ਉਹਨਾਂ ਨਾਲ ਸਲਾਹ ਕਰ ਲਈ ਕੋਈ ਗੱਲਬਾਤ ਕਰ ਲਈ ਫੇਰ ਅਸੀਂ ਤੁਹਾਡੇ ਮਗਰ ਨਹੀਂ ਖੜਨਾ ਹੁਣ ਨਹੀਂ ਸਲਾਹ ਤਾਂ ਪੱਕਾ ਸਾਡੇ ਮੋਤਵਾਰਾ ਸਾਡੇ ਸ਼ਹਿਰ ਦੇ ਜਥੇਦਾਰਾ ਮਹਾਰਾਜ ਉਹਨੇ ਸੀ ਉਹਨਾਂ ਨਾਲ ਤੋੜਨਾ ਨਾ ਨਹੀਂ ਜੀ ਉਹ ਤਾਂ ਉਹਨਾਂ ਦਾ ਵੇਖੋ ਮਾਫੀਨਾਮਾ ਵੱਖਰਾ ਨਾ ਉਹ ਤਾਂ ਜੋ ਵੀ ਤੁਹਾਡਾ ਮੈਨੂੰ ਨਹੀਂ ਪਤਾ ਉਹਨਾਂ ਨਾਲ ਰੌਲਾ ਕੀ ਸੀਗਾ ਕੋਈ ਪੈਸਿਆਂ ਦਾ ਰੌਲਾ ਕੋਈ ਤੇਲਿਆ ਦਾ ਰੌਲਾ ਸਾਡੇ ਨਾਂ ਤੇ ਕਿਸੇ ਨੇ ਫਲੌਟ ਕੀਤਾ ਮਹਾਰਾਜ ਉਹ ਜਦੋਂ ਜਿਵੇਂ ਤੁਸੀਂ 1 ਮਿੰਟ ਸੁਣੋ ਜੀ ਤੁਸੀਂ ਇਹ ਗੱਲ ਕਹਿੰਦੇ ਹੋ ਬ੍ਰੌਡ ਤੇ ਜੇ ਲੋਕ ਆ ਕੇ ਤੁਹਾਡੇ ਤੁਹਾਨੂੰ ਕਹਿਣਗੇ ਵੀ ਅਸੀਂ ਇਹਨਾਂ ਨੂੰ ਹੱਥ ਕੈਸ਼ ਦਿੱਤਾ ਫਿਰ ਉਹਦਾ ਕੀ ਬਣੂਗਾ ਦੇਖੋ ਤੁਸੀਂ ਇਹ ਗੱਲ ਬੋਲ ਰਹੇ ਲੋਕ ਆ ਕੇ ਕਹਿਣਗੇ ਹੱਥ ਕੈਸ਼ ਹੋ ਤਾਂ ਮਹਾਰਾਜ ਇਹਦੇ ਵਿੱਚ ਤੁਸੀਂ ਵੀ 40 ਬੰਦੇ ਖੜੇ ਕਰ ਸਕਦੇ ਕਿ ਬਾਬੇ ਨੂੰ ਪੈਸੇ ਦਿੱਤੇ ਆ ਨਹੀਂ ਆਏ ਨਹੀਂ ਆਏ ਕੌਣ ਨਹੀਂ ਨਹੀਂ ਆਏ ਨਹੀਂ ਬਾਬਾ ਜੀ ਆਏ ਨਹੀਂ ਮਹਾਰਾਜ ਮੇਰੀ ਗੱਲ ਸੁਣੋ ਮੇਰੇ ਨਾਂ ਤੋਂ ਲੋਕੀ ਹੁਣ 70 ਮੇਰੇ ਕੋਲੇ 20 ਜਣੇ ਆ ਕੇ ਮਹਾਰਾਜ ਬਾਬਾ ਜੀ ਦੇ ਕੋਲ 20 ਜਣੇ ਆ ਕੇ ਕਹਿੰਦੇ 70000 ਤੁਹਾਡੇ ਖਾਤੇ 'ਚ ਪਾਇਆ ਪ੍ਰੂਫ ਤੇ ਮੈਗਾ ਪ੍ਰੂਫ ਦਿਖਾਓ ਕਿਹੜੇ ਖਾਤੇ 'ਚ ਪਾਇਆ ਉਹ ਪਤਾ ਨਹੀਂ ਕਿਹੜਾ ਯੂਪੀ ਦਾ ਖਾਤਾ ਬੋਲ ਰਿਆ ਸੀ 70 ਵਾਲਾ ਕੋਈ ਨੰਬਰ ਚੱਲਦਾ ਪਿਆ ਸੀ ਉਹ ਨਹੀਂ ਜੇ ਮੇਰੇ ਘਰ ਤੇ ਚੋਵੇ ਦੋ ਚੇਦੇ ਰਹਿੰਦੇ ਨੇ ਤੇ ਖਾਤੇ 'ਚ ਪੈਸੇ ਹੋਣ ਮੈਂ ਤੁਹਾਡੇ ਡਬਲ ਡਬਲ ਮੋੜੂੰਗੀ ਸੁਣੋ ਸੁਣੋ ਬਾਬਾ ਜੀ ਉਹਦੇ ਵਿੱਚ ਜੇ ਆਪਾਂ ਮਤਲਬ ਇਦਾਂ ਵਾਂ ਕਿ ਲੋਕ ਆ ਕੇ ਵੇਖੋ ਮੰਨ ਲਓ ਵੀ ਇੱਥੇ 1000 ਬੰਦਾ ਇਕੱਠਾ ਹੁੰਦਾ 6 ਤਰੀਕ ਨੂੰ ਜੀ 1000 ਨਹੀਂ 2000 ਕੋ ਮਹਾਰਾਜ ਚਲੋ 2000 ਹੁੰਦਾ ਤੁਹਾਡੇ ਪਾਸੋਂ ਆਪਾਂ ਲੋਗੇ ਦੇ ਵਿੱਚ ਤੁਸੀਂ 6 ਤਰੀਕ ਨੂੰ ਆਣਾ ਬਿਸਮਿਲ੍ਲਾ ਕਰਕੇ ਆਓ ਸਰਕਾਰ ਜਿਵੇਂ ਮਰਜ਼ੀ ਆਓ ਤੁਹਾਨੂੰ ਤਾਬੇ ਆਦਾਰ ਚਾਹ ਪਾਣੀ ਮੈਂ ਟੈਂਟ ਲਵਾ ਦੇਣੀ ਬਾਰ ਵੱਡਾ ਗੱਲ ਕਰੋ ਤੁਸੀਂ ਨਹੀਂ ਮੇਰੀ ਗੱਲ ਸੁਣੋ ਤੁਸੀਂ ਤੁਹਾਡੀ ਜ਼ੁਬਾਨ ਸੁਲੱਖਣੀ ਹੋਵੇ ਜੀ ਤੁਹਾਡਾ ਆਪਣਾ ਡੇਰਾ ਮਹਾਰਾਜ ਤੁਹਾਨੂੰ ਆਂਦੇ ਨੋ ਤਾਬੇ ਤੁਹਾਡੇ ਤਾਬੇ ਆਦਾਰ ਪਰ ਹੱਕ ਸੱਚ ਦਾ ਫੈਸਲਾ ਹੋਵੇ ਨਾ ਮਹਾਰਾਜ ਇਹ ਝੂਠ ਨਹੀਂ ਬਿਲਕੁਲ ਬਿਲਕੁਲ ਬੱਬਾ ਜੀ ਅਸੀਂ ਵੇਖੋ ਜਿਹੜੀਆਂ ਤਾਂ ਹੈਗੀਆਂ ਪੈਸਿਆਂ ਦੀਆਂ ਗੱਲਾਂ ਜੀ ਉਹ ਤਾਂ ਜਿਹੜੇ ਲੋਕ ਵੇਖੋ 8 9 ਕੰਪਲੀਟਾਂ ਹੈਗੀਆਂ ਉਹ ਆਉਣਗੇ ਤੁਹਾਡੇ ਕੋਲ ਉਹ ਤੁਹਾਡੇ ਨਾਲ ਗੱਲ ਕਰਨ ਉਹ ਆਪਾਂ ਨੂੰ ਵੇਖੋ ਉਹ ਉਹ ਵੱਖਰਾ ਮੈਟਰ ਹੈ ਨਾ ਪ੍ਰਸ਼ਾਸਨ ਦਾ ਰਹਿ ਜੂਗਾ ਜੀ ਆਪਣਾ ਮੈਟਰ ਇਹ ਹੈ ਵੀ ਆਪਾਂ ਸਵਾਲ ਜਵਾਬ ਕਰਨੇ ਆ ਜੀ ਆਪਾਂ ਵੇਖੋ ਮੈਂ ਇਹ ਚਾਹਣਾ ਵੀ ਆਪਾਂ ਕੱਠ ਨਾ ਕਰੀਏ ਮਾਹੌਲ ਨਾ ਖਰਾਬ ਹੋਵੇ ਵੀ ਤੁਸੀਂ 5 7 ਜਣੇ ਆਜੋ ਮੈਂ ਵੀ ਆ ਜੰਨਾ ਮੋਗੇ ਆ ਜੰਨਾ ਮੈਂ ਜੀ ਤੇ ਆਪਾਂ মিডিਆ ਦੇ ਰੂਬਰੂ ਬਹਿ ਕੇ ਉੱਥੇ ਡੀਐਸਪੀ ਨੂੰ ਕਹਿ ਦਿੰਨੇ ਆ ਜੀ ਤੇ ਬਹਿ ਕੇ ਆਪਾਂ ਕਰ ਲਈਏ ਸਵਾਲ ਜਵਾਬ ਨੇੜੀਏ ਰੋਜ ਦਾ ਕਲੇਸ਼ ਹੈ ਨਾ ਸੱਚਾ ਮਹਾਰਾਜ ਆ ਵਾਕੇ ਤੁਸੀਂ ਵੀ ਮਾਤਾ ਦੇ ਪੁੱਤ ਬਣਿਆ ਗੋਰੇ ਦੇ ਉਹਨਾਂ ਨੇ ਮੈਨੂੰ ਧੀ ਬਣਾਇਆ ਆਪਣੀ ਨਹੀਂ ਉਹ ਤਾਂ ਬਾਬਾ ਜੀ ਵੇਖੋ ਮੈਂ ਤੁਹਾਡਾ ਦੁਖੀ ਤਾਂ ਹੈ ਹੀ ਨਹੀਂ ਨਾ ਤੁਸੀਂ ਮੇਰੇ ਦੁਖੀ ਹੋ ਹਨਾ ਆਪਾਂ ਤਾਂ ਗੱਲ ਚਲੋ ਬਖੰਡ ਬਾਤ ਤੇ ਕਰੀਏ ਤੁਸੀਂ ਵੀ ਮਹਾਰਾਜ ਮੇਰੇ ਕੋਲ ਗੋਰੀ ਮਾਤ ਨਾਲ ਲਾ ਕੇ ਗਏ ਹੋ ਡੇਰੇ ਦੇ ਵਿੱਚ ਮੈਂ ਤੁਹਾਡੇ ਕੋਲੇ ਆਇਆ ਸੀ ਮੈਂ ਤੁਹਾਡਾ ਦੇਖਣ ਹੀ ਆਇਆ ਸੀ ਸਿਸਟਮ ਮੇਰੀ ਮੋਟਰਸਾਈਕਲ ਚੋਰੀਆਂ ਦਾ ਪਰਚਾ ਤੁਹਾਡੇ ਤੇ ਪਿਆ ਉਸ ਵਿਸ਼ੇ ਤੇ ਮੇਨਾਂ ਗੱਲ ਹੋਈ ਤੁਹਾਡੇ ਨਾਲ ਨਹੀਂ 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 ਮੇ ਮੇਰੀ ਤਾਂ ਇਸ ਵਿਸ਼ੇ ਤੇ ਗੱਲ ਹੀ ਨਹੀਂ ਹੋਈ ਨਹੀਂ ਮਾਤਾ ਗੋਰੀ ਨਾਲ ਨਾਲ ਲੈ ਕੇ ਬਲੈਕ ਕਲਰ ਦਾ ਮਮਾ ਦਾ ਸੂਟ ਪਾਇਆ ਸੀ ਉਹ ਸੁਣ ਮੈਂ ਆਇਆ ਤਾਂ ਸੀਗਾ ਮੇਰੀ ਬੇਨਤੀ ਸੁਣ ਅਸੀਂ ਸਾਰਾ ਕੁਝ ਵੇਖਣ ਹੀ ਆਏ ਸੀ ਬਾਬਾ ਗੱਲ ਇਹ ਆ ਵੀ ਵੇਖ ਜੇ ਆਪਾਂ ਉਸ ਤਰੀਕੇ ਨਾਲ ਆਉਂਦੇ ਹੁੰਦੇ ਨਾ ਜੀ ਤੇ ਫਿਰ ਅਸੀਂ ਫਿਰ ਆਪਾਂ ਤੇਰੇ ਖਿਲਾਫ ਥੋੜੋ ਚੱਲਣਾ ਸੀ ਮੈਂ ਜਪਖੰਡ ਬਾਤ ਤੇ ਗਲਾਫ ਵੀਡੀਓ ਪਾਉਣ ਤੋਂ ਪਹਿਲਾਂ ਤੁਸੀਂ ਕਾਲ ਕਰ ਸਕਦੇ ਸੀ ਬਾਬਾ ਤੇਰੇ ਵਿੱਚ ਆ ਗੱਲਾਂ ਗਲਤ ਆ ਤੂੰ ਵੀਡੀਓ ਨਹੀਂ ਪਾਣੀ ਤੂੰ ਐ ਨਹੀਂ ਕਰਨਾ ਮੈਂ ਤੁਹਾਡੀ ਮਹਾਰਾਜ ਦੱਸੋ ਗੱਲ ਨਾ ਮੰਨਦਾ ਬਾਬਾ ਜੀ ਉਹ ਗੱਲ ਤੁਹਾਡੀ ਨਾਲ ਸਹਿਮਤ ਆ ਮੈਂ ਤੁਹਾਡੀ ਨਹੀਂ ਮੰਨਦਾ ਨਾ ਮੰਨਦਾ ਮਹਾਰਾਜ ਦੱਸੋ ਨਹੀਂ ਨਹੀਂ ਭਾਈ ਸਾਹਿਬ ਜੀ ਬਾਬਾ ਜੀ ਹੁਣ ਮੰਨ ਲਈਏ ਆਪਾਂ ਨਵੇੜੀਏ ਕੰਮ ਇਹਨੂੰ ਮੈਂ ਤਾਂ ਪਹਿਲਾਂ ਵੀ ਤੁਹਾਡੇ ਨਾਲ ਆ ਔਰ ਅੱਜ ਵੀ ਤੁਹਾਡੇ ਨਾਲ ਆ ਨਹੀਂ ਨਹੀਂ ਫਿਰ ਆਪਾਂ ਇਹਨੂੰ ਕਦੋਂ ਬੈਠੀਏ ਦੱਸੋ ਮੈਂ ਮਾੜੇ ਪ੍ਰਧਾਨ ਜੀ ਨਾਲ ਕਰ ਲਾਂ ਗੱਲ ਕਰਕੇ ਤੇ ਫਿਰ ਮੈਂ ਤੁਹਾਨੂੰ 1 ਘੰਟੇ ਤੱਕ ਮਹਾਰਾਜ ਕਾਲ ਕਰਦੀ ਕਿਹੜੇ ਪ੍ਰਧਾਨ ਜੀ ਆਪਣੇ RAM BACHAN ਪ੍ਰਧਾਨ ਜੀ ਜਸਵੰਤ ਸਿੰਘ ਜੱਥੇਦਾਰ ਉਹਨਾਂ ਤੋਂ ਬਿਨਾਂ ਮੈਂ ਤੁਰ ਨਹੀਂ ਨਾ ਮਾਰੇ ਸਕਦੀ ਇਹ ਰਾਮ ਬਚਨ ਜਿਵੇਂ ਮੈਂ ਤੁਹਾਡੇ ਨਾਲ ਇਕੱਲੇ ਬਹਿ ਕੇ ਜਿਵੇਂ ਮੇਰੀ ਗੱਲ ਸੁਣ ਮੈਂ ਤੁਹਾਡੇ ਨਾਲ ਇਕੱਲੇ ਬਹਿ ਗਈ ਆਉਂਦੇ ਵਿੱਚ ਫਿਰ ਉਹ ਵੀ ਗੁੱਸੇ ਹੋਣਗੇ ਮੇਰੇ ਤੋਂ ਪਿੱਛੇ ਹਟਣਗੇ ਮੇਰੇ ਸੁੱਖ-ਦੁੱਖ ਤੇ ਮਹਾਰਾਜ ਖੜਦਿਆ ਉਹ ਨਹੀਂ ਮੈਨੂੰ ਤੁਹਾਨੂੰ ਤਾਂ ਦੁੱਖ ਆ ਹੀ ਨਹੀਂ ਸਕਦਾ ਬਾਬਾ ਜੀ ਤੁਸੀਂ ਤਾਂ ਆਪ ਸੋਨੋ ਕਹਿੰਦਾ ਮਹਾਰਾਜ ਨੂੰ ਪਤਾ ਸੀ ਉਹਨੇ ਬਨਵਾਸ ਘਟਣਾ ਤਾਂ ਪਰਮ ਰਾਮ ਸੀ ਕ੍ਰਿਸ਼ਨ ਭਗਵਾਨ ਨੂੰ ਪਤਾ ਸੀ ਕਿ ਭਾਰਤ ਲਗਨੀ ਆ ਉਹ 16 16 ਕਲਾ ਸੰਪੂਰਨ ਸੀ ਉਹ ਰੋਕ ਨਹੀਂ ਸਕਦੇ ਸੀ ਨਹੀਂ ਹੁਣ ਇਹ ਹੁਣ ਵਿਧੀ ਦੇ ਵਿਧੀ ਦੇ ਵਿਧਾਨ ਨੂੰ ਭੋਲੇ ਸ਼ੰਕਰ ਕਿੱਡੇ ਵੱਡੇ ਹੋਇਆ ਦੇਵਤੇ ਸਾਰੀ ਸ੍ਰਿਸ਼ਟੀ ਦੇ ਮਾਲ ਮਹਾਰਾਜੋ ਮਾਲਕ ਉਹਨਾਂ ਨੂੰ ਪਤਾ ਸੀ ਮੇਰੇ ਪਾਰਵਤ ਨੇ ਹਵਨ ਕੁੰਡ ਦੇ ਚਸ਼ਾਲ ਮਾਰ ਨਹੀਂ ਹੁਣ ਤੁਸੀਂ ਫਿਰ ਰੰਕਾਰ ਹੋ ਨਹੀਂ ਹੁਣ ਤੁਸੀਂ ਨਿਰੰਕਾਰਾਂ ਦੇ ਪਾਤਸ਼ਾਹ ਹਾਂ ਨਾ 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 ਅਸੀਂ ਤਾਂ ਸੇਵਾਦਾਰ ਹਾਂ ਜੀ ਬਾਬੇ ਦੇ ਦਰ ਦੇ ਅਸੀਂ ਨਿਰੰਕਾਰਾਂ ਦੇ ਗੱਲ ਇਹ ਨਾ ਉਹਨਾਂ ਦੀਆਂ ਆਈਡੀਆ ਵੱਡੀਆਂ ਹਿਸਟਰੀ ਨਾਲ ਇਹ ਤਾਂ ਸੇਵਾਦਾਰ ਹਾਂ ਉਹਨਾਂ ਦੇ ਦਰ ਦੇ ਦਰਵੇਸ਼ ਆ ਮਹਾਰਾਜ ਚਲੋ ਕਦੋਂ ਆਈਏ ਬਾਬਾ ਜੀ ਮੁਗ ਗਿਆ ਆਪਾਂ ਬਹਿ ਕੇ ਪ੍ਰਸ਼ਾਸਨ ਨਾਲ ਜੇ ਨਾ ਕਰ ਲਾਂ ਗੱਲ ਗੱਲ ਕਰਕੇ ਤੁਹਾਨੂੰ ਟਾਈਮ ਦੇ ਦੇਣੇ ਮਹਾਰਾਜ ਪ੍ਰਧਾਨ ਨੇ ਤਾਂ ਤੁਹਾਨੂੰ ਕਿਹਾ ਹੀ ਨਹੀਂਗਾ ਹੁਣ ਰਾਮਬਚਨ ਨੇ ਥੋੜੋ ਕਿਹਾ ਵੀ ਵੀਡੀਓ ਪਾ ਕੇ ਆਪਾਂ ਜਿਵੇਂ ਆ ਚਲੋ ਜੋ ਵੀ ਬੋਲੇ ਹਨਾ ਜਾਂ ਕੋਈ ਆ ਪਖੰਡਵਾਦ ਵੀ ਇਦਾਂ ਕੋਈ ਚੱਲ ਰਿਹਾ ਕਰ ਰਿਹਾ ਸਾਡੇ ਮਹਾਰਾਜ ਜੀ ਆ ਚੀਜ਼ ਨੂੰ ਕਹਿੰਦੇ ਪਖੰਡ ਨਹੀਂ ਬਾਬਾ ਜੀ ਫਿਰ ਆਪਾਂ ਵੇਖੋ ਮੇਰੀ ਮੇਰੀ ਬੇਨਤੀ ਸੁਣੋ ਮਹਾਰਾਜ ਕਹਿੰਦੇ ਮੇਰੀ ਬੇਨਤੀ ਸੁਣੋ ਵੇਖੋ ਮੈਂ ਉਸ ਵਿਸ਼ੇ ਤੇ ਨਾ ਜਾਵਾਂ ਹਨਾ ਜੀ ਕਿ ਮੈਂ ਗੱਲ ਕਰ ਲਾਂ ਤੁਸੀਂ ਕਰੋ ਮਹਾਰਾਜ ਗੱਲ ਜਿਹੜੀ ਗੱਲ ਆ ਨਹੀਂ ਮੈਂ ਇੱਥੇ ਮੇਰਾ ਸਾਰਾ ਲਾਈਵ ਚੱਲ ਰਿਹਾ ਟੈਲੀਕਾਸਟ ਕੋਈ ਗੱਲ ਨਹੀਂ ਮਹਾਰਾਜ ਨਹੀਂ ਬਾਬਾ ਜੀ ਫਿਰ ਇਹ ਹੈ ਵੀ ਗੱਲ ਇਹ ਹੈ ਵੀ ਹੁਣ ਆਪਣੇ ਜਟਾਂ ਲਾਈਆਂ ਇਹ ਵੀ ਇੱਕ ਸਲੂਨ ਤੋਂ ਲੱਗੀਆਂ ਤੁਸੀਂ ਮਹਾਰਾਜ ਗੱਲ ਸੁਣੋ ਮੇਰੇ ਜਟਾਂ ਚੈੱਕ ਕਰਾ ਲਿਓ ਚਰਾ ਲਾਂਗੇ ਹਾਂ ਜਿ ਕਰਾਓ ਜੱਟਾ ਚੈੱਕ ਜੇ ਤੁਹਾਨੂੰ ਨਕਲੀ ਲੱਗਿਆ ਤੇ ਤੁਸੀਂ ਤਾਂ ਮੈਨੂੰ ਸਵਾਲ ਕਰਿਓ ਮਹਾਰਾਜ ਇਹ ਆਪਣੇ ਆਪ ਆਪਣੇ ਆਪ ਬਣਿਆ ਇਹ ਨਹੀਂ ਫਿਰ ਫਿਰ ਹੁਣ ਬਾਬਾ ਜੀ ਉਹ ਆਪਾਂ ਵੀ ਇੱਕ ਮਰਦ ਸੀਗੇ ਆਪਣਾ ਵਿਆਹ ਵੀ ਹੋਇਆ ਸੀ ਜੀ ਤੇ ਫਿਰ ਆਪਾਂ ਟਰਾਂਸ ਜੈਂਡਰ ਕਿਉਂ ਹੋਏ ਇੱਕ ਮਿੰਟ ਮੈਂ ਮਹਾਰਾਜ ਆਪਣੇ ਕਮਰੇ ਜਾਵ ਰਿਹਾ ਹਾਂ ਸਾਰੀਆਂ ਗੱਲਾਂ ਦੇ ਮਹਾਰਾ ਤੁਹਾਨੂੰ ਜਵਾਬ ਦੇਣੀਆਂ ਚਾਬੀ ਤੇ ਚਲ ਮੇਰੀ ਗੱਲ ਸੁਣੋ ਬਾਬਾ ਆ ਮੈਂ ਸੰਗਤ ਦੇ ਵਿੱਚ ਬੈਠੀ ਆ ਮਹਾਰਾਜ ਮੈਂ ਬਸ ਆ ਕੇ ਆਏ ਕਰੋ ਆਏ ਕਰੋ ਮੇਰੀ ਬੇਨਤੀ ਸੁਣੋ ਜੀ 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 ਆਪਾਂ ਬਹਿ ਜੀਏ ਮੀਡੀਆ ਦੇ ਰੂਬਰੂ ਨਵੇੜੀਏ ਕੰਮ ਨੂੰ ਫਿਰ ਅਸੀਂ ਪਾਸੇ ਨਹੀਂ ਨਹੀਂ ਮਹਾਰਾਜ ਤੁਹਾਡੇ ਤਾਬਿਆਦਾਰ ਤੁਸੀਂ ਕਰੋ ਹੁਕਮ ਤੁਸੀਂ ਸਵਾਲ ਕਰੋ ਮੈਂ ਨਹੀਂ ਮੈਂ ਤਾਂ ਮੈਂ ਤਾਂ ਤੁਹਾਨੂੰ ਕਹਿਣਾ ਵੀ ਸਵੇਰ ਦਾ ਟਾਈਮ ਰੱਖੋ ਮੋਗਗੇ ਕਿੰਨੇ ਵਜੇ ਰੱਖਣਾ ਸਵੇਰ ਦਾ ਚਲੋ ਕੋਈ ਗੱਲ ਬਿਲਕੁਲ ਉਹ ਮੇਰੀ ਗੱਲ ਸੁਣੋ ਉਹ ਗੱਲ ਸੁਣੋ ਤੁਸੀਂ ਸਾਡੇ ਤੋਂ ਪੁੱਛੀ ਨਹੀਂ ਤੁਸੀਂ ਵੀ ਆਪਦੇ ਹੋ ਕੋਈ ਨਹੀਂ RAM ਬਚਨ ਜੀ ਥੋੜੋ ਕਹਿੰਦੇ ਆਪਸ ਵਿੱਚ ਤੁਸੀਂ ਵੀ ਸਾਡੇ ਤੋਂ ਸਵਾਲ ਪੁੱਛ ਰਹੇ ਹੋ ਮਹਾਰਾਜ ਤੁਸੀਂ ਵੀ ਤੋਂ ਸਵਾਲ ਪੁੱਛਾਂਗੇ ਮਾਈ ਖਾਣੇ ਮੱਦੇਦ ਵਿੱਚ ਤੁਹਾਡੇ ਨਾਲ ਗੁਰਦੁਆਰੇ ਵਿੱਚ ਕੀ ਹੋਇਆ ਮੈਨੂੰ ਬਿਲਕੁਲ ਪੁੱਛਣਾ ਪਹਿਲੀ ਗੱਲ ਤੋਂ ਬਾਬਾ ਹੁਣ ਆਪਾਈ ਵਿੱਚ ਅੱਲੀ ਜਾਂਦਾ ਇੱਕ ਮਿੰਟ ਤੁਹਾਡੇ ਤਾਬਿਆਦਾਰ ਮਾਰੇ ਤੁਹਾਡੇ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਸੁਣੋ ਮਹਾਰਾਜ ਪਹਿਲੀ ਗੱਲ ਤਾਂ ਮਾਈ ਖਾਨੇ ਮੱਲੇ ਗੁਰਦੁਆਰਾ ਸਾਹਿਬ ਮੈਂ ਫਰੀਦਕੋਟ ਰਿਹਾ ਹੀ ਨਹੀਂ ਜੇ ਮੈਂ ਗੁਰਦੁਆਰੇ ਰਿਹਾ ਹੋਇਆ ਨਾ ਤੇ ਮੈਂ ਧੌਣ ਲਵਾ ਦੂੰਗਾ ਕੋਈ ਗੱਲ ਨਹੀਂ ਮਹਾਰਾਜ ਤੁਸੀਂ ਮੈਨੂੰ ਗੁਰੂ ਗ੍ਰੰਥ ਸਾਹਿਬ ਜੀ ਤੋਂ ਸਵਾਲ ਕਰਿਓ ਮਹਾਰਾਜ ਜੀ ਸਾਡੇ ਕਿਹੜੇ ਗੁਰਦੁਆਰੇ ਤੇ ਮੈਂ ਸਰਕਾਰ ਸਾਡੀ ਐਡੀ ਵੱਡੀ ਕਿੱਥੇ ਔਕਾਤ ਨਹੀਂ ਤੁਸੀਂ ਆਪ ਹੀ ਬਾਬਾ ਜੀ ਕਹਿ ਰਹੇ ਹੋ ਵੀ ਮੈਂ ਸਵਾਲ ਕਰਨੇ ਨੇ ਨਹੀਂ ਉਹ ਸਵਾਲ ਨਹੀਂ ਮਹਾਰਾਜ ਜਿਵੇਂ ਤੁਸੀਂ ਮੇਰੇ ਇੱਕ ਪਰਸਨਲ ਲਾਈਫ ਦੇ ਸਵਾਲ ਪੁੱਛ ਰਹੇ ਹੋ ਤੁਹਾਡਾ ਇਹ ਚਿੱਠਾ ਮਾਰਾ ਜੀ ਤੁਸੀਂ ਵੀ ਹਰੇਕ ਬੰਦੇ ਤੋਂ ਕੋਈ ਨਾ ਕੋਈ ਗਲਤੀ ਪਿਛਲੀ ਲਾਈਫ ਇਹਦੇ ਵਿੱਚ ਹੋਈ ਹੁੰਦੀ ਹੈ ਮੈਂ ਤਾਂ ਕਹਿੰਦਾ ਜੀ ਮੇਰੀ ਗੱਲ ਸੁਣੋ ਮੇਰੀ ਲਾਈਫ ਦੀ ਇੱਕ ਗੱਲ ਹੋਰ ਸੁਣਾ ਇੱਕ ਗੱਲ ਦੱਸਾਂ ਹੋਰ ਸੁਣੋ ਗੱਲ ਮਹਾਰਾ ਜੀ ਇੱਕ ਗੱਲ ਸੁਣੋ ਜੀ ਕਰੋ ਹੁਕਮ ਮਾਰਾ ਮੇਰੇ ਮੈਂ ਮੈਂ ਪੁਖਤਾ ਸਬੂਤ ਦੇ ਆਧਾਰ ਤੇ ਗੱਲ ਕਰੂੰਗਾ ਤੁਸੀਂ ਮੇਰੇ ਨਾਲ ਪੁਖਤਾ ਸਬੂਤ ਦੇ ਆਧਾਰ ਤੇ ਗੱਲ ਕਰਨੀ ਹੈ ਬਤਿਹਰੀਆਂ ਵੀਡੀਓ ਮਹਾਰਾਜ ਤੁਹਾਡੇ ਚੜੀਆਂ ਹੋਈਆਂ ਗਰੁੱਪਾਂ ਚ ਆ ਰਹੀਆਂ ਦੇਖ ਰਹੀਆਂ ਆ ਮੈਂ ਕਹਿੰਦਾ ਮੈਂ ਕਹਿੰਦਾ ਵੀ ਵੇਖੋ ਵੀਡੀਓ ਜਿਹੜੀ ਚੜੀ ਹੈ ਨਾ ਵੀਡੀਓ ਹੋਰ ਹੁੰਦੀ ਆ ਹੁਣ ਮੰਨ ਲਓ ਵੀ ਆਪਣੀ ਗੱਲਬਾਤ ਸੱਚ ਹੋਇਆ ਮਹਾਰਾਜ ਜੀ ਬਾਬਾ ਜੀ ਮੈਂ ਸੱਚ ਬੋਲ ਰਿਹਾ ਹਾਂ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਆਪਣੀ ਆਪਣੀ ਗੱਲਬਾਤ ਚੱਲ ਰਹੀ ਹੈ ਸੁਣੋ ਮੇਰੀ ਬੇਨਤੀ ਠੀਕ ਹੈ ਜੋ ਵੀਡੀਓ ਚੜ ਗਈਆਂ ਆ ਤੁਹਾਡੀ ਵੀਡੀਓ ਮੰਨ ਲਓ ਚੜ ਗਈ ਕੋਈ ਗੱਲ ਨਹੀਂ ਮਹਾਰਾਜ ਹੁਣ ਨਹੀਂ ਨਹੀਂ ਸੁਣੋ ਸੁਣੋ ਮੇਰੀ ਬੇਨਤੀ ਆਪਾਂ ਗੱਲ ਪੁਖਤਾ ਸਬੂਤ ਤੇ ਹੋਣੀ ਹੈ ਸਾਰੀ ਹਾਂਜੀ ਹੁਣ ਮੰਨ ਲਓ ਵੀ ਮੈਂ ਤੁਹਾਡੀ ਵੀਡੀਓ ਪਾਦਾ ਕੱਲ ਨੂੰ ਮੈਂ ਤੁਸੀਂ ਮੈਨੂੰ ਕਹੋ ਵੀ ਮੇਰੇ ਲਈ ਪੁਗਤਾ ਸਬੂਤ ਲੈ ਕੇ ਆ ਮੈਂ ਲੈ ਕੇ ਆਉਂਗਾ ਤੇ ਜੇ ਜੇ ਤੁਸੀਂ ਤੁਸੀਂ ਮੇਰੇ ਲਈ ਪੁਗਤਾ ਸਬੂਤ ਰੱਖਿਓ ਜਿੱਥੇ ਮੈਂ ਗਲਤ ਹੋਇਆ ਮੈਂ ਉੱਥੇ ਮਾਫੀ ਮੈਂ ਮੰਗੂਗਾ ਕੋਈ ਗੱਲ ਨਹੀਂ ਬਾਬਾ ਜੀ ਆ ਤੁਹਾਡੇ ਪਰਸੂ ਵੀਡੀਓ ਦੇਖ ਰਹੀ ਸੀ ਮੈਂ 25 ਮੋਟਰਸਾਈਕਲ अच्छा दे एक गल सुनो 10 लाख ने 25 पारसो एक बंदा ਤੁਹਾਡੇ ਰੋੜੇ ਮਾਰ ਰਿਹਾ ਵਾ ਵੀਡੀਓ ਦੇ ਵਿੱਚ ਉਹ ਕਹਿੰਦੇ ਮੇਰੀ ਕੋਟੀ ਖੜਾਤੀ ਨੇ ਨਕਲੀ ਦਾ ਸਰਟੀਫਿਕੇਟ ਬਣਾਤਾ ਦੱਸੋ ਸਾਡੇ ਕਿੱਥੇ ਮੋਰ ਸਕਿਆ ਨਾ ਉਹ ਮੈਂ ਆਪ ਮਾਰ ਰਿਹਾ ਵੀਡੀਓ ਦੇਖੋ ਵੀਡੀਓ ਇੱਕ ਮਿੰਟ ਸੁਣੋ ਸੁਣੋ ਮੇਰੀ ਮੇਰੀ ਗੱਲ ਸੁਣੋ ਵੀ ਜਿਹੜੀ ਗੱਲ ਤੁਸੀਂ ਇਹ ਕਹਿ ਰਹੇ ਹੋ ਜੀ ਇਹ ਸੱਚ ਹੈ ਮੈਂ ਤੁਹਾਨੂੰ ਵੀਡੀਓ ਸੈਂਡ ਕਰ ਦੇਣਾ ਤੁਹਾਡੇ ਬੱਸ ਨਹੀਂ ਵੀਡੀਓ ਤਾਂ ਮੇਰੇ ਕੋਲ ਵੀਡੀਓ ਹੀ ਹੈ ਬਾਬਾ ਜੀ ਵੀਡੀਓ ਤਾਂ ਮੈਂ ਕਿਹਾ ਹੈਗੀ ਆ ਤਾਇਆ ਤਾਇਆ ਬਾਬਾ ਜੀ ਇੱਕ ਮਿੰਟ ਵੀਡੀਓ ਵੀਡੀਓ ਤਾਂ ਹੈਗੀ ਹੈ ਮੈਂ ਕਦੇ ਕਿਹਾ ਨਹੀਂ ਹੁਣ ਮੈਨੂੰ ਇਹ ਦੱਸੋ ਵੀ ਜਿਹੜੇ ਉਹ ਮੋਟਰਸਾਈਕਲ ਸੀ ਤੁਹਾਨੂੰ ਪਤਾ ਵੀ ਕਿੱਥੇ ਕਿਉਂ ਖੜੇ ਸੀ ਪਤਾ ਤੁਹਾਨੂੰ ਇਸ ਗੱਲ ਦਾ ਮੈਨੂੰ ਨਹੀਂ ਪਤਾ ਜੀ ਇੱਕ ਸਰਦਾਰ ਸਰਪੰਚ ਇੱਕ ਮਿੰਟ ਦੱਸੋ ਨਾ ਬਿਆਨ ਬੰਦਾ ਦੇ ਰਿਹਾ ਵਾ ਬੰਦਾ ਬਿਆਨ ਵੀ ਦੇ ਰਿਹਾ ਤਾਂ ਇਹ ਵੀ ਗੱਲ ਕਰ ਰਿਹਾ ਵਾ ਕਿ ਤੁਸੀਂ ਕਿਸੇ ਮੁੰਡੇ ਨਾਲ ਵੀ ਗਲਤ ਕੰਮ ਕੀਤਾ ਸੀਗਾ ਨਾ ਬਾਲਕ ਨਾਲ ਨਹੀਂ ਨਹੀਂ ਉਹ ਫਿਰ ਮੇਰੇ ਤੇ ਪਰਚਾ ਨਹੀਂ ਹੋਣਾ ਸੀਗਾ ਇਹ ਅੱਲਾਹ ਜਾਣਦਾ ਜੀ ਮੈਂ ਤਾਂ ਮੈਂ ਤੁਹਾਨੂੰ ਅੱਲਾਹ ਤਾਂ ਹੁਣ ਮੇਰੀ ਗੱਲ ਸੁਣੋ ਅੱਲਾਹ ਤਾਂ ਇੱਕ ਮਿੰਟ ਬਾਬਾ ਜੀ ਅੱਲਾਹ ਤਾਂ ਚਲੋ ਜਾਣ ਲੂਗਾ ਕੋਈ ਗੱਲ ਨਹੀਂ ਵੀ ਆਪਾਂ ਨੂੰ ਇਹਦੇ ਇਹਦੇ ਲਈ ਫਿਰ ਉਹ ਫਿਰ ਮੁੰਡਾ ਵੀ ਪੇਸ਼ ਕਰਨਾ ਪੈਣਾ ਪਤਾ ਨਹੀਂ ਜਿਹੜੀਆਂ ਗੱਲਾਂ ਤੁਸੀਂ ਕਰਦੇ ਹੋ ਮੁੰਡਾ ਪੇਸ਼ ਕਰਿਓ ਹੁਣ ਤੇ ਨਾਲੇ 25 ਮੋਟਰਸਾਈਕਲ ਪੇਸ਼ ਕਰਿਓ ਨਾਲੇ ਉਹਨਾਂ ਦਾ ਪਰਚਾ ਪੇਸ਼ ਕਰਿਓ ਡਾਕਟਰ ਸਾਈਕਲ ਮਹਾਰਾਜ ਕਿਹੜੇ ਪੇਸ਼ ਕਰਨੇ ਸਾਰੀ ਦੁਨੀਆ ਵੀਡੀਓ ਦੇਖ ਰਹੀ ਆ ਬਸ ਕੋਈ ਡਰਦਾ ਬੋਲ ਲੀਆ ਉਹ ਹੋ ਹੋ ਵੀਡੀਓ ਬਾਬਾ ਜੀ ਵੀਡੀਓ ਚ ਤਾਂ ਬਹੁਤ ਕੁਝ ਹੁੰਦਾ ਹੈ ਜੇ ਮੈਂ ਚੰਗਾ ਕਰੂ ਮੇਰੇ ਖਿਲਾਫ ਜੇ ਤੁਸੀਂ ਚੰਗਾ ਕਰੋਗੇ ਤੁਹਾਡੇ ਖਿਲਾਫ ਵੀ ਤਾਂ ਇਹ ਤਾਂ ਦੁਨੀਆਦਾਰੀ ਇਦਾਂ ਦੀ ਹੈ ਠੀਕ ਹੈ ਜੀ ਤੇ ਮੈਨੂੰ ਮੈਨੂੰ ਉਹਦਾ ਜਾਂਦਾ ਸਬੂਤ ਦਿਓ ਮੈਨੂੰ ਉੱਤੇ ਐਫ ਆਈ ਆਰ ਨੰਬਰ ਕਢਾ ਕੇ ਦਿਓ ਜੀ ਐਫ ਆਈ ਆਰ ਨੰਬਰ ਕਢਾ ਦਿਓ ਤੇ ਮੈਂ ਉੱਥੇ ਸਾਰਾ ਮੈਂ ਤੁਹਾਡੇ ਤੋਂ ਮਾਫੀ ਮੰਗ ਲੂੰਗਾ ਨਾ ਮਹਾਰਾਜ ਸਾਡੀ ਐਡੀ ਕਿੱਥੇ ਗਾਤ ਤੁਸੀਂ ਸਾਡੇ ਤੋਂ ਮਾਫੀ ਮੰਗ ਲਓਗੇ ਇਸ ਤਾਂ ਇੱਕ ਸੇਵਾਦਾਰਾਂ ਬਾਬੇ ਦੇ ਦਰ ਤੇ ਤੁਸੀਂ ਸਾਨੂੰ ਹਰਸਮੈਂਟ ਮਹਾਰਾਜ ਕਰ ਰਹੇ ਆ ਨਹੀਂ ਨਹੀਂ ਮੈਂ ਤੁਹਾਡੇ ਨਾਲ ਐਡੇ ਸੁਣੋ ਗੱਲ ਮੇਰੀ ਤੁਸੀਂ ਸਾਡੇ ਨਾਲ ਜੇ ਤੁਹਾਨੂੰ ਸਾਡੇ ਮਹਾਰਾਜ ਕੋਈ ਗੱਲ ਗਲਤ ਗਲਤ ਲੱਗਦੀ ਪਈ ਹੈ ਨਾ ਕਿ ਬਾਬਾ ਜੀ ਇੱਥੇ ਗਲਤ ਗਲਤ ਤੁਸੀਂ ਸਾਨੂੰ ਰੋਕ ਸਕਦੇ ਆ ਟੋਕ ਸਕਦੇ ਆ ਅਸੀਂ ਤੁਹਾਡੇ ਗੱਲ ਦੇ ਤਾਬਿਆਦਾਰ ਆ ਬਾਬਾ ਜੀ ਸਾਡੇ ਵਿੱਚ ਗਲਤ ਗਲਤ ਨਹੀਂ ਕਰਦੇ ਆਪਾਂ ਮੇਰੀ ਗੱਲ ਸੁਣੋ ਆਪਾਂ ਉਸੇ ਮਸਲੇ 'ਚ ਤਾਂ ਇਕੱਠੇ ਹੋਣਾ ਬਹਿਣਾ ਹੈ ਜੀ ਮੈਨੂੰ ਦੱਸ ਦੋ ਆਪਾਂ ਬਹਿ ਕੇ ਨਵੇੜਕੀਏ ਨੂੰ ਕਰ ਹਾਂ ਤੁਹਾਡੇ ਨਾਲ ਉਹ ਹੀ ਗੱਲ ਕਰਦੇ ਆ ਜੀ ਮੇਰੇ ਵੀ ਮੌਤਵਾਰ ਸ਼ਹਿਰ ਦੇ ਬੰਦੇ ਆ ਬਾਲਮੇਕੀ ਜਿੰਨੇ ਪ੍ਰਧਾਨ ਸਭ ਮੇਰੇ ਨਾਲ ਆ ਉਹ ਕਹਿੰਦੇ ਬਾਬਾ ਜੀ ਸਾਨੂੰ ਤਾਂ ਟੋਟੇ 'ਚ ਪਖਾਂਡ ਨੇ ਲੱਗ ਰਿਆ ਉਹ ਸਾਰੇ ਇਕੱਠੇ ਹੋਣਗੇ ਜੀ ਸਵੇਰੇ ਬੈਠੋ ਤੁਸੀਂ ਇਹ ਤਾਂ ਦੁਨੀਆ ਦੁਨੀਆ ਜਾਣਦੀ ਹੈ ਬਾਬਾ ਜੀ ਵੇਖੋ ਵੀਡੀਓ ਅਪਲੋਡ ਹੋਈਆਂ ਬਾਬਾ ਜੀ ਸੁਣੋ ਮੇਰੀ ਬੇਨਤੀ ਸੁਣੋ ਮੇਰੀ ਬੇਨਤੀ ਧਿਆਨ ਨਾਲ ਸੁਣੋ ਵੀ ਉਹਦੇ ਵਿੱਚ ਆਪਾਂ ਹਨਾ ਕਿੰਦਾਂ ਦੀਆਂ ਗੱਲਾਂ ਕਿਵੇਂ ਕਰ ਰਹੇ ਆ ਉਹ ਆਪਾਂ ਨੂੰ ਬੋਲਣੀਆਂ ਜਾਇਜ਼ ਆ ਕਿ ਨਜਾਇਜ਼ ਸੁਣੋ ਗੱਲ ਮਹਾਰਾਜ ਮੇਰੀ ਤੁਸੀਂ ਉਹ ਇੱਕ ਛੋਟਾ ਜਿਹਾ ਟੱਪਾ ਦੇਖ ਲਿਆ ਤੁਸੀਂ ਮੇਰੇ ਖੈਰ ਨਾਲ ਸਾਰੀ ਵੀਡੀਓ ਨੇ ਵੇਖੀਓ ਵੀਡੀਓ ਮੇਰੇ ਪੇਜ ਤੇ ਵੀ ਮਹਾਰਾਜੀ ਭਈ ਹੋਊਗੀ ਹੂੰ ਹੂੰ ਉਹ ਮੇਰੇ ਕੋਲ ਲੇਡੀਜ਼ ਆਈ ਆ ਹੂੰ ਹੁਣ ਕਈਆਂ ਮੈਂ ਕਿਸੇ ਦਾ ਪਰਦਾ ਮਹਾਰਾਜ ਜ਼ਹਿਰ ਨਹੀਂ ਕਰਦੀ ਹੁਣ ਉੱਥੇ ਬੈਠੀ ਸੰਗਤ ਬਾਬਾ ਜੀ ਦੇ ਲਹਿਰ ਚੱਲ ਰਹੀ ਸੀਗੀ ਤੇ ਮੈਂ ਕਿਸੇ ਦਾ ਮਹਾਰਾਜ ਪਰਦਾ ਜ਼ਾਹਿਰ ਨਹੀਂ ਕਰਦੀ ਸੋ ਵਿਚਾਰੀ ਦੀ ਕੋਈ ਪਰਸਨਲ ਗੱਲ ਉਹਨੇ ਮੈਂ ਬੋਲ ਰਹੀ ਸੀ ਭਾਈ ਮੈਂ ਜੋ ਗੱਲ ਕਰੂੰਗੀ ਸੰਗਤ ਦੇ ਵਿੱਚ ਕਰੂੰਗੀ ਜੇ ਤੋਂ ਮੈਂ ਘਰੇ ਵਿੱਚ ਬੱਚਾ ਨਹੀਂ ਦੱਸਣਾ ਪਰਦਾ ਤਾਂ ਜ਼ਾਹਿਰ ਉਦੋਂ ਹੋਣਾ ਸੀ ਜਦੋਂ ਮੈਂ ਘਰ ਬੋਲਣਾ ਸੀ ਉਹਨੇ ਤੇ ਉਹ ਕਹਿਤਾ ਰਹੇ ਸੀ ਪਰਸਨਲ ਗੱਲ ਕਰਨੀਆਂ ਸੋ ਹੁਣ ਇੱਕ ਤੁਸੀਂ ਇੱਕ ਤੁਸੀਂ ਇੱਕ ਗੱਲ ਹੋਰ ਕਹੀ ਵੀਡੀਓ ਤੇ ਵੀ ਉਹ ਮੈਂ ਵੀ ਉਹ ਪੀਰਾਂ ਦੇ ਥੱਲੇ ਪੈ ਕੇ ਪੀਰਾਂ ਨੂੰ ਪਾਇਆ ਉਹਦਾ ਕੀ ਫਿਰ ਉਹ ਵੀ ਤੁਸੀਂ ਜੀ ਉਹ ਵੀ ਉਹ ਵੀ ਤੁਸੀਂ ਉਹ ਵੀ ਮਹਾਰਾਜ ਵੀਡੀਓ ਚੰਗੀ ਤਰ੍ਹਾਂ ਦੇਖਿਓ ਮੈਂ ਆਪਣੇ ਗੁਰੂਆਂ ਤੋਂ ਸਭ ਕੁਝ ਸਿੱਖਿਆ ਬਾਬੇ ਗਰਮੇਲ ਨਾਥਰਾ ਚੇਲਾ ਬਾਬਾ ਗੋਪੀनाथ ਬਾਪੂ ਨਾਥ ਦਾ ਮੁੰਡਾ ਵੀ ਨਸ਼ਟਾ ਮੇਰੇ ਕੋਲ ਹੀ ਬੈਠਿਆ ਜਦੋਂ ਜਦੋਂ ਤੁਸੀਂ ਸੁਣੋ ਮਹਾਰਾਜ ਦੀ ਸੇਵਾ ਲਈ ਹੈ ਨਾ ਉਦੋਂ ਉਹ ਹੈ ਨਹੀਂ ਸੀਗੇ ਮੇਰੀ ਬੇਨਤੀ ਸੁਣੋ ਇਸ ਸੰਬੰਧੀ ਸੁਣ ਲਓ ਮੇਰੀ ਗੱਲ ਜਿਹੜੇ ਹੈਗੇ ਨੇ ਨਾਥਾਂ ਦੇ ਸਾਰੇ ਟਰਸਟ ਉਹ ਆਉਣਗੇ ਮੇਰੇ ਨਾਲ ਕੋਈ ਗੱਲ ਨਹੀਂ ਮੈਂ ਇਸ ਸਵਾਲ ਤੇ ਵੀ ਗੱਲ ਕਰ ਲਵਾਂ ਬਾਬਾ ਗਰਮੇਲਨਾਥ ਉਹਨਾਂ ਦੇ ਚੇਲੇ ਬਾਬਾ ਗੋਪੀਨਾਥ ਉਹਨਾਂ ਨੂੰ 5 ਸਾਲ ਹੋ ਗਏ। नाथ ਤੁਸੀਂ ਕਿਹੜੇ ਕਿਵੇਂ ਹੋਗੇ नाथ ਬਾਬਾ ਜੀ? ਅਸੀਂ ਨਾਥਾਂ ਦੇ ਚੇਲੇ ਜੀ ਜੋ ਸਾਨੂੰ ਗੁਰਵਿੱਧਿਆ ਸਿਖਾਈਏ ਸਾਡੇ ਗੁਰੂਆਂ ਓਸਤਾਦਾਂ ਨੇ ਸਿਖਾਈਆ ਮਹਾਰਾਜ। ਨਹੀਂ ਜਿੰਨੇ ਕੋਈ ਨਹੀਂ ਚਲੋ ਇਹ ਵੀ ਆਪਾਂ ਸਾਫਤ ਕਰ ਲਾਂਗੇ ਨਾ। ਜੀ। ਚਲੋ ਬਾਬਾ ਜੀ ਆਪਾਂ ਬਹਿ ਕੇ ਇਹਨੂੰ ਕਰੀਏ ਨਵੇੜੀ ਨੂੰ ਸੁਖਤ। ਮੈਨੂੰ ਕਰ ਲਿਆ ਤਾਂ ਮਹਾਰਾਜ ਗੱਲ ਕੱਲ ਦਾ ਰੱਖ ਲੋ ਟਾਈਮ ਮੇਰੇ ਵੱਲੋਂ ਤੁਸੀਂ ਮੰਗਲਵਾਰ ਦਾ ਰੱਖ ਲੋ ਮੇਰੇ ਵੱਲੋਂ ਬੁੱਧਵਾਰ ਦਾ ਰੱਖ ਲੋ ਜਿਵੇਂ ਤੁਸੀਂ ਕਹੋਗੇ ਤੁਹਾਡੇ ਤਾਪੇ ਨਾਲ। ਮੈਨੂੰ ਤਾਂ ਹੁਣ ਕਹੋ ਮੈਂ ਆ ਜਨਾਂ। ਚਲੋ ਕੋਈ ਗੱਲ ਹੀ ਮਾਰਾ ਜ ਹੋਣੇ ਆਪਾਂ ਪੁੱਛ ਲੈਨੇ ਮੈਂ ਕਰ ਲੈਣ ਤੋ ਗੱਲ ਤੇ ਮੈਂ ਤੁਹਾਨੂੰ ਹੁਣੇ ਬੈਕਲ ਦੋ ਆ ਮਿੰਟਾ ਚਲਾ ਦੇਣੀ ਹੈ ਕਰੋ ਜੀ ਕਰੋ ਜੀ ਕਰੋ